ਬਾਈ ਜੀ, ਮੈਂ ਗੁਰਪ੍ਰੀਤ ਸਿੰਘ ਲਹਿਰਾ, ਜੋ ਬਾਬੇ ਧੀਆਂ ਦਾ ਨਿਬੇੜਦੇ ਜਾਂ ਉਹ ਲੋਕਾਂ ਦਾ ਫਸੇ ਹੋਏ ਕੰਮ ਤੜਦੇ ਨੇ ਜੇ ਰੌਲੇ, ਤੁਹਾਨੂੰ ਅੱਜ ਉਹਨਾਂ ਤਸਵੀਰਾਂ ਦਿਖਾਉਣੇ ਆ ਵੀ ਕਿੱਥੇ ਰਹਿ ਰਹੇ ਨੇ ਉਹ। ਪਹਿਲਾਂ ਛੱਤ ਦੇਖ ਲਓ, ਆਰਜੀ ਛੱਤ, ਚਾਦਰਾਂ ਦੀ ਛੱਤ।
ਦੇਖ ਸਕਦੇ ਹੋ ਜੀ ਤਸਵੀਰਾਂ।
ਉਦੋਂ ਬਾਅਦ ਨਾ ਤੁਹਾਨੂੰ ਫਲੱਸ਼ ਦਿਖਾ ਰਹੇ ਇਹਨਾਂ ਦੀ, ਜੋ ਲਾਡਲੀਆਂ ਫੌਜਾਂ ਨੇ, ਲੋਕਾਂ ਨੇ ਫੈਸਲੇ ਕਰਦੇ। ਬਾਈ ਜੀ, ਫਲੱਸ਼ ਦਾ ਤੋੜਾ ਲਾਇਆ ਹੋਇਆ, ਸੀਟ ਵੀ ਨਹੀਂ ਲਾਈ ਹੋਈ ਬਾਈ, ਸੀਟ ਵੀ ਨਹੀਂ ਲਾਈ ਹੋਈ, ਤੋੜਾ ਲਾਇਆ ਹੋਇਆ। ਕੀ ਹਾਲਾਤ ਨੇ, ਉਹਨੂੰ ਤਸਵੀਰਾਂ ਦਿਖਾ ਰਹੇ ਅਸੀਂ ਵੀ ਇੰਨੇ ਮਾੜੇ ਹਾਲਾਤ ਨੇ।
ਚਰਸਤਾ ਪੈਂਦਾ ਉਰੇ ਦੇਖ।
ਪਰ ਇੱਕ ਮੈਂ ਹੋਰ ਬੇਨਤੀ ਦੱਸਦਾ, ਅਸੀਂ ਬਾਬਾ ਜੀ ਲਵੇ ਆਦੇ ਪਰ ਬਾਬਾ ਜੀ ਨੇ ਨਹੀਂ ਮੰਨਿਆ, ਅਸੀਂ ਦਾਨੀ ਵੀਰਾਂ ਤੋਂ ਮੰਨਦੇ ਹਾਂ ਵੀ ਤੁਸੀਂ ਉਰੇ।
ਬਾਬਾ ਜੀ ਨੇ ਫੇਰ ਵੀ ਨਹੀਂ ਮੰਗ ਕੇ ਕਿਹਾ ਵੀ ਕੁਝ ਦੇ ਦਿਓ।
ਅਸੀਂ ਮੰਨਦੇ ਹਾਂ ਵੀ ਇਹ ਉਰੇ ਲਾਜ਼ਮੀ ਫਲੱਸ਼ ਬਾਥਰੂਮ ਬਣਨਾ ਚਾਹੀਦਾ।
ਇਹ ਚੀਮਿਆਂ ਤੋਂ ਜਦੋਂ ਝਾੜੂ ਨੂੰ ਜਾਂਦੇ ਹਾਂ, ਰਸਤੇ 'ਚ ਛਾਉਣੀ ਪੈਂਦੀ ਹੈ, ਚਰਸਤਾ ਪੈਂਦਾ ਹੈ। ਇੱਥੇ ਕੋਈ ਇੱਟਾਂ ਵਾਲਾ ਇੱਟਾਂ ਲਾ ਜਾਓ, ਕੋਈ 500 ਹਜ਼ਾਰ ਭੱਠੇ ਵਾਲੇ ਨੂੰ ਫੋਨੇ ਕਰਨਾ, ਕੋਈ ਸੀਮਿੰਟ ਲਾ ਜਾਓ ਯਾਰ, ਕੋਈ ਜਿਹੜੀ ਵੀ ਚੀਜ਼ ਦੀ ਉਰੇ ਜਿਵੇਂ ਸਰੀ ਹੈ ਉਹ ਲਾ ਦਿਓ। ਆਪਾਂ ਛਾਉਣੀ ਬਣਾਉਣੀ ਆ ਇਹ ਵਧੀਆ। ਇੱਥੋਂ ਯਾਨੀ ਕਿ ਜਿਹੜੇ ਹੈਗੇ ਨੇ ਉਰੇ ਬੜੇ ਬੜੇ ਇਨਸਾਫ ਸ਼ੁਰੂ ਹੋਣਗੇ, ਇੱਥੇ ਹੈੱਡਕੁਆਟਰ ਬਣਾਉਣਾ ਹੈ।
ਧੰਨਵਾਦ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਚੀਮਿਆਂ ਤੋਂ ਜਦੋਂ ਝਾੜੂ ਨੂੰ ਜਾਂਦੇ ਹਾਂ, ਉੱਥੇ ਜਥੇਦਾਰ ਬਾਬਾ ਕਿੱਕਰ ਸਿੰਘ ਜੀ, ਜੋ ਕਿ ਮੈਂ ਕਹਿੰਦਾ ਉਹ ਕਿਹੜਾ ਜਿੱਥੇ ਵੀ ਕਿਤੇ ਧੀਆਂ ਦਾ ਜਾਂ ਕਹਦੇ ਕਿਸਾਨਾਂ ਦਾ ਜਾਂ ਮਜ਼ਦੂਰਾਂ ਦਾ ਹਰੇਕ ਥਾਵੇਂ ਲੜਾਈ ਲੜਦਾ ਹੈ। ਪਰ ਜਿਹੜੀ ਛਾਉਣੀ ਹੈ ਇਹਦੀ, ਜਦੋਂ ਛਾਉਣੀ ਦੇਖੀ ਸਾਡੀ ਤਾਂ ਧਾਹ ਨਿਕਲ ਗਈ। ਆ ਉਰੇ ਰਹਿੰਦਾ ਬਾਬਾ ਜੀ। ਆ ਹਾਲਾਤ ਦੇਖ ਲਓ ਵੀ ਛਾਉਣੀ ਦੇ ਹਾਲਾਤ ਦੇਖ ਲਓ। ਫਲੱਸ਼ ਬਾਥਰੂਮ ਵੀ ਦਿਖਾਵਾਂਗੇ। ਰਸੋਈ 'ਚ ਤਾਂ ਸਾਥੋਂ ਖੜੇ ਹੀ ਨਹੀਂ ਗਿਆ, ਅੱਗ ਪੈਂਦੀ ਹੈ ਉੱਪਰ। ਆ ਦੇਖ ਲਓ ਵੀ ਕਿਹੜੇ ਹਾਲਾਤਾਂ 'ਚ ਇੱਕ ਇੰਨੀਆਂ ਲੜਾਈਆਂ ਲੜ ਬਸ, ਪਰ ਅਸੀਂ ਚਿਹਰੇ ਤੇ ਨਹੀਂ ਕਦੇ ਦੇਖਿਆ। ਆਹ ਦੇਖੋ ਟੀਨਾਂ ਦੇ ਹੇਠਾਂ ਜੀ ਉਰੇ ਇਹ ਇੱਥੇ ਹੀ ਸੌਂਦੇ ਨੇ ਤੇ ਸਾਈਕਲ ਲੈ ਲਵੇ ਤੇ ਆਹ ਜੀ ਇਹਨਾਂ ਦਾ ਫਲੱਸ ਹੈ, ਆਹ ਲਾ ਲਓ। ਬਾਥਰੂਮ ਤਾਂ ਖੁੱਲੇ 'ਚ ਹੀ ਨਾ, ਆਹ ਆਪਣਾ ਨਹਾਉਂਦੇ ਤਾਂ ਖੁੱਲੇ 'ਚ ਹੀ ਨੇ। ਆਹ ਫਲੱਸ ਬਣੀ ਹੋਈ ਹੈ, ਚਰਸਤਾ ਪੈਂਦਾ ਇੱਥੇ। ਇੱਥੇ ਤਾਂ ਬੈਠਣ ਨੂੰ ਬਣਾਉਣਾ ਚਾਹੁੰਦੇ ਨੇ ਖੁੱਲਾ, ਜਿਵੇਂ ਆਪਾਂ ਬਹਿ ਜਾਂਦੇ ਨੇ ਖੁੱਲ ਕੇ। ਤੇ ਬਾਕੀ ਆਹ ਦੇਖ ਲਓ, ਇੱਥੇ ਚਾਦਰਾਂ ਵੀ ਨਹੀਂ ਪਈਆਂ, ਉੱਪਰ ਨਿਸ਼ਾਨ ਸਾਹਿਬ ਦਾ ਚੋਲਾ ਵੀ ਬਦਲਣ ਵਾਲਾ ਹੈ, ਕਿਉਂਕਿ 24 ਘੰਟੇ ਜਦੋਂ ਦੇਖਦੇ ਆਂ ਵੀ ਹਰੇਕ ਮੋਰਚੇ 'ਚ ਮੂਹਰੇ ਹੁੰਦੇ ਨੇ ਪੰਜਾਬ ਦੇ ਹਿੱਤਾਂ ਦੇ ਲਈ। ਪਰ ਬਾਬਾ ਜੀ ਨਾਲ ਗੱਲਬਾਤ ਕਰਦੇ ਆਂ, ਬਾਬਾ ਘਮੰਡ ਸਿੰਘ ਜੀ ਉਗਰਾਹਾਂ, ਇਹਨਾਂ ਨਾਲ ਜਥੇਦਾਰ ਬਾਬਾ। ਹਾਂਜੀ ਬਾਬਾ ਜੀ, ਕਿਵੇਂ ਦੇਖਦੇ ਹੋ ਇਹਦਾ ਹਾਲਾਤ ਇੰਨੇ? ਕਦੇ ਇਹਨਾਂ ਨੇ ਦੱਸਿਆ ਵੀ ਨਹੀਂ ਹੈਗਾ ਵੀ ਮੈਂ ਇਹ ਹਾਲਾਤਾਂ 'ਚ ਰਹਿ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦੱਸਾਂ ਤਾਂ ਐ ਵੀ ਚਲੋ ਸਤਿਗੁਰੂ ਸੱਚੇ ਪਾਤਸ਼ਾਹ ਨੇ ਜਿਵੇਂ ਸਾਨੂੰ ਰੱਖਿਆ, ਉਹ ਮਤਲਬ ਸਾਰਾ ਕੁਝ ਹੰਢਾਉਣਾ ਪੈਂਦਾ ਹੈ। ਪਰ ਅਸੀਂ ਮੋਰਚਿਆਂ ਦੇ ਵਿੱਚ ਅਸੀਂ ਉਰੇ ਦੀ ਕਦੇ ਪਰਵਾਹ ਨਹੀਂ ਮੰਨੀ, ਕਦੇ ਰੋਟੀ ਟੁੱਕ ਦੀ ਨਹੀਂ ਪਰਵਾਹ ਮੰਨੀ ਸਤਿਗੁਰੂ ਸੱਚੇ ਪਾਤਸ਼ਾਹ ਨੇ। ਤੇ ਇਹ ਮਤਲਬ ਕਿਤੇ ਵੀ ਧੀ ਬੇਟੀ ਦਾ ਰੌਲਾ ਹੋਵੇ, ਕਿਤੇ ਵੀ ਮਜ਼ਦੂਰਾਂ ਦੇ ਨਾਲ, ਮਤਲਬ ਹਰ ਵਕਤ ਕਿਤੇ ਵੀ ਲਵੇ ਲਾਉਣੇ, ਜਿਵੇਂ ਦਿੱਲੀ ਤੱਕ, ਲਖਨਊ ਤੱਕ, ਮਤਲਬ ਇਹਨੇ ਬੰਦੇ ਨੇ ਕਦੇ ਐ ਨਹੀਂ ਪਤਾ ਵੀ ਉਰੋਂ ਹੁਣ ਜਿੰਦਾ ਲਾ ਕੇ ਮਹੀਨਾ ਨਾ ਮੁੜੇ। ਜਿਵੇਂ ਕਿਸਾਨੀ ਮੋਰਚਾ ਦੇ ਵਿੱਚ ਇਹ ਕੋਈ ਪਰਵਾਹ ਨਹੀਂ ਮੰਨਦਾ। ਤਾਂ ਹੀ ਹੁਣ ਕਈ ਤਾਂ ਲੋਕ ਇੱਥੇ ਜਿਹੜੇ ਮਤਲਬ ਮਹੰਤ ਬਣ ਕੇ ਬੰਦੇ ਨੇ, ਉੱਥੇ ਬਥੇਰੇ ਠੱਗੀਆਂ ਮਾਰ ਮਾਰ ਮਹਿਲ ਬਣਾਈ ਬੈਠੇ ਨੇ, ਪਰ ਨਹੀਂ, ਇਹ ਨੀਤ ਸਾਫ਼ ਹੈ ਬੰਦੇ ਦੀ, ਇਹ ਤਾਂ ਧਮਾਤੜਾਂ ਦੇ ਸਿਰ ਤੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜਥੇਦਾਰ ਕਿੱਕਰ ਸਾਹਿਬ ਨਾਲ ਗੱਲ ਕਰਦੇ ਹਾਂ ਜੋ ਇੱਥੇ ਸੇਵਾਦਾਰ ਨੇ। ਬਾਬਾ ਜੀ, ਕਿਵੇਂ ਇੰਨੀ ਤਕਲੀਫ 'ਚ ਰਹਿ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮਹਾਰਾਜ ਦੇ ਬਚਨ ਹਨ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਜੋ ਅਸੀਂ ਗੁਰੂ ਸਾਹਿਬ ਦੇ ਉਪਦੇਸ਼ ਦੇ ਨਾਲ ਹੀ ਜੁੜੇ ਹੋਏ ਆ। ਜੋ ਹਾਲਾਤ ਦੱਸ ਰਹੇ ਹਨ, ਅਸੀਂ ਕਿਸਾਨੀ ਮੋਰਚੇ ਤੇ ਵੀ, ਹਜੂਰ ਸਾਹਿਬ ਤੱਕ ਵੀ ਬੰਦਾ ਮਰ ਗਿਆ ਸੀ, ਉੱਥੇ ਤੱਕ ਵੀ ਹਰ ਇੱਕ ਦੇ ਨਾਲ ਖੜਦੇ ਆ, ਹਰ ਇੱਕ ਦੇ ਪੱਖ ਦੀ ਗੱਲ ਕਰਦੇ ਆ। ਆਪਾਂ ਨੇ ਟੀਚਾ ਇਹ ਇੱਕੋ ਰੱਖਿਆ, ਮਾਨਸ ਕੀ ਜਾਤ ਸਭ ਹੈ ਏਕੇ ਪਹਿਚਾਨਬੋ। ਅਸੀਂ ਕਦੇ ਹਿੰਦੂ ਨਹੀਂ ਪਰਖਿਆ, ਮੁਸਲਮਾਨ ਨਹੀਂ ਪਰਖਿਆ, ਕੋਈ ਜਾਤ ਪਾਤ ਨਹੀਂ ਪਰਖਦੇ। ਕਿਉਂ ਸਾਡੇ ਗੁਰੂ ਸਾਹਿਬ ਨੇ ਇਹੀ ਫਰਮਾਨ ਕੀਤਾ। ਤੇ ਬਾਕੀ ਸਾਡੇ ਜਿਹੜੇ ਵੀ ਵੀਡੀਓ ਦੇਖਣ, ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਲਾਈਵ ਕਰਿਓ, ਵੱਧ ਤੋਂ ਵੱਧ ਜੋ ਵੀ ਸਾਡੇ ਬਚਨ ਹਨ ਉਹਨਾਂ ਨੂੰ ਤੁਸੀਂ ਪੋੜ ਚਾੜਨੀ ਆ। ਤੇ ਅਸੀਂ ਤੁਹਾਡੇ ਵੀ ਲਈ ਅਰਦਾਸਾਂ ਬੇਨਤੀਆਂ ਕਰਾਂਗੇ, ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਾਂਗੇ ਦਿਨ ਦੁਗਣੀ ਰਾਤ ਚੌਗੁਣੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਦੇਖ ਸਕਦੇ ਹੋ ਜੀ, ਬਾਬਾ ਜੀ ਫੇਰ ਵੀ ਮੰਗ ਨਹੀਂ ਸਕੇ ਵੀ ਜੀ ਮੈਨੂੰ ਉਰੇ ਕੁਛ ਦੇ ਦਿਓ ਜਾਂ ਹੋਰ, ਉਧਰ ਤਾਂ ਇਹਨਾਂ ਦਾ ਜਾਂਦੇ ਹੀ ਨਹੀਂ। ਅਸੀਂ ਇਹ ਬੇਨਤੀ ਕਰਦਾ ਨਾ ਕਿ ਯਾਰ ਇਹਨਾਂ ਦੀ ਜਿਹੜੀ ਮਦਦ ਹੈ, ਆਪਣਾ ਬੇਨਤੀ ਕਰਦੇ ਹਾਂ ਸਿੰਘ ਜਿੰਨੇ ਵੀ ਮਦਦ ਕਰਨ ਵਾਲੇ ਨੇ, ਕੋਈ ਵੀ ਸਾਡੇ ਬਜ਼ੁਰਗ, ਨੌਜਵਾਨ ਬਾਹਰ NRI, ਤਾਂ ਮਦਦ ਜ਼ਰੂਰ ਕਰੋ। ਦੇਖ ਸਕਦੇ ਹੋ ਵੀ ਚੋਲਾ ਵੀ ਹੈ ਜਿਹੜਾ ਉਹ ਵੀ ਬਦਲਣ ਵਾਲਾ ਪਿਆ ਉਰੇ। ਬਾਕੀ ਕੰਮ ਤਾਂ ਤੁਸੀਂ ਦੇਖ ਹੀ ਰਹੇ ਹੋ ਵੀ ਕਿਹੜੇ ਹਾਲਾਤਾਂ 'ਚ ਰਹਿੰਦੇ ਨੇ ਬਾਬਾ ਜੀ, ਪਰ ਲੜਾਈ ਹੈ ਜਿਹੜੀ, ਸੰਘਰਸ਼ 24 ਘੰਟੇ ਜਾਰੀ ਰਹਿੰਦਾ ਇਹਨਾਂ ਦਾ।